dhami ਸਾਬ੍ਹ ਕਹਿ ਰਹੇ ਆ ਕਿ ਸਰੂਪ ਕਹਿੰਦੇ ਲਾਪਤਾ ਨਹੀਂ ਹੋਏ, ਕਹਿੰਦੇ ਪਏ ਆ ਕਿ ਗੁੰਮ ਨਹੀਂ ਹੋਏ ਤੇ ਕਹਿੰਦੇ ਪਏ ਆ ਕਿ ਬੇਅਦਬੀ ਵੀ ਨਹੀਂ ਹੋਈ। ਤਾਂ ਫਿਰ ਸੰਗਤਾਂ ਨੂੰ ਇਹ ਤਾਂ ਦੱਸੋ dhami ਸਾਬ੍ਹ, ਬਾਦਲ ਦਲਿਓ, ਅਜੋਕੇ ਨਰੈਣੂ ਮਹੰਤੋ, ਤੁਸੀਂ ਫਿਰ ਸੰਗਤਾਂ ਨੂੰ ਦੱਸੋ ਕਿ ਪਾਵਨ ਸਰੂਪ ਕਿੱਥੇ ਗਏ, ਕਿੰਨੇ ਕਿਹਨੂੰ ਦਿੱਤੇ, ਕਿਹਦੇ ਕਹਿਣ ਦੇ ਉੱਤੇ ਦਿੱਤੇ, ਉਹ ਪਾਵਨ ਸਰੂਪ ਹੁਣ ਕਿੱਥੇ ਆ, ਕਿਹੜੇ ਹਾਲਾਤਾਂ ਦੇ ਵਿੱਚ ਆ? ਸੰਗਤ ਨੂੰ ਦੱਸੋ ਤਾਂ ਸਹੀ, ਫਿਰ ਸੰਗਤ ਨੂੰ ਸੰਤੁਸ਼ਟ ਤਾਂ ਕਰੋ। ਜਦੋਂ ਤੁਹਾਨੂੰ ਇਹ ਗੱਲ ਦਾ ਪਤਾ ਹੀ ਨਹੀਂ ਕਿ ਉਹ ਪਾਵਨ ਸਰੂਪ ਕਿੱਥੇ ਆ, ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਉਹ ਲਾਪਤਾ ਨਹੀਂ ਹੋਏ? ਕਿਵੇਂ ਕਹਿ ਸਕਦੇ ਹੋ ਕਿ ਗੁੰਮ ਨਹੀਂ? ਤੇ ਫਿਰ ਜਿਵੇਂ ਬਰਗਾੜੀ ਬਹਿਬਲ ਕਾਂਡ, ਕੋਟਕਪੂਰਾ ਕਾਂਡ ਹੋਇਆ ਸੀ, ਕੀ ਤੁਸੀਂ ਇਹੋ ਜਿਹੇ ਕਾਂਡ ਦਾ, ਇਹੋ ਜਿਹੀ ਮੰਦਭਾਗੀ ਘਟਨਾ ਦਾ ਦੁਬਾਰਾ ਤੁਸੀਂ ਇੰਤਜ਼ਾਰ ਕਰਦੇ ਪਏ ਹੋ? ਸੰਗਤ ਤੁਹਾਡੇ ਤੋਂ ਪਿਛਲੇ ਪੰਜ ਸਾਲਾਂ ਤੋਂ ਪੁੱਛ ਰਹੀ ਏ ਕਿ ਤੁਸੀਂ ਪਾਵਨ ਸਰੂਪ ਆਰਐਸਐਸ ਨੂੰ ਦਿੱਤੇ ਆ, ਕਿ ਡੇਰਾ ਸਿਰਸਾ ਨੂੰ ਦਿੱਤੇ ਆ, ਜਾਂ ਕਿਸੇ ਹੋਰ ਪੰਥ ਵਿਰੋਧੀ ਸ਼ਖਸੀਅਤ ਨੂੰ ਜਾਂ ਡੇਰੇਦਾਰ ਨੂੰ ਦਿੱਤੇ ਆ ਜਿੱਥੇ ਖਾਲਸਾ ਪੰਥ ਦੀ ਮਰਿਆਦਾ ਲਾਗੂ ਨਹੀਂ ਸੀ ਹੋ ਸਕਦੀ, ਤੇ ਤੁਸੀਂ ਚੋਰੀ ਛਿਪੇ ਬਾਦਲ ਦਲਿਓ। ਜਿਵੇਂ ਕਾਂਗਰਸ ਦੇ ਉੱਤੇ ਜੂਨ ਉੱਨੀ ਸੌ ਚੁਰਾਸੀ, ਨਵੰਬਰ ਉੱਨੀ ਸੌ ਚੁਰਾਸੀ ਸ੍ਰੀ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਹਮਲਾ, ਝੂਠੇ ਪੁਲਿਸ ਮੁਕਾਬਲੇ ਕਲੰਕ ਆ ਨਾ। ਇਸੇ ਤਰ੍ਹਾਂ ਬਾਦਲ ਦਲ ਦੇ ਉੱਤੇ ਦੋ ਹਜ਼ਾਰ ਪੰਦਰਾਂ ਦੀਆਂ ਮੰਦਭਾਗੀ ਘਟਨਾਵਾਂ, ਬੇਅਦਬੀ ਦੀਆਂ ਜਿਹੜੀਆਂ ਘਟਨਾਵਾਂ, ਬਰਗਾੜੀ, ਬਹਿਬਲ, ਕੋਟਕਪੂਰਾ, ਉਹ ਕਲੰਕ ਆ। ਤੇ ਇਸੇ ਤਰ੍ਹਾਂ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਮਾਮਲਾ ਸ਼੍ਰੋਮਣੀ ਕਮੇਟੀ ਦੇ ਉੱਤੇ ਕਲੰਕ ਆ। ਲਾਪਤਾ ਹੋਏ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਸ਼੍ਰੋਮਣੀ ਕਮੇਟੀ ਬਾਦਲਕਿਆਂ ਵੱਲੋਂ ਅੱਜ ਵੀ ਸਿਆਸਤ ਘੋਟੀ ਜਾ ਰਹੀ ਹੈ ਅਤੇ ਦੋਸ਼ੀਆਂ ਨੂੰ ਬਚਾਉਣ ਦਾ ਯਤਨ ਕੀਤਾ ਜਾ ਰਿਹਾ ਹੈ। ਬਾਦਲ ਪਰਿਵਾਰ ਅਤੇ ਬਾਦਲ ਦਲ ਦੇ ਅਧੀਨ ਹੋ ਕੇ ਸ਼੍ਰੋਮਣੀ ਕਮੇਟੀ ਦੇ ਮੌਜੂਦਾ ਅਧਿਕਾਰੀ ਐਨੇ ਗਰਕ ਚੁੱਕੇ ਆ ਕਿ ਉਹ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਹੀ ਵੈਰੀ ਬਣ ਚੁੱਕੇ ਹੋਏ ਆ। ਸ਼੍ਰੋਮਣੀ ਕਮੇਟੀ ਦੇ ਮੌਜੂਦਾ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ dhami ਸਾਬ੍ਹ ਕਹਿ ਰਹੇ ਆ ਕਿ ਸਰੂਪ ਕਹਿੰਦੇ ਲਾਪਤਾ ਨਹੀਂ ਹੋਏ, ਕਹਿੰਦੇ ਪਏ ਆ ਕਿ ਗੁੰਮ ਨਹੀਂ ਹੋਏ ਤੇ ਕਹਿੰਦੇ ਪਏ ਆ ਕਿ ਬੇਅਦਬੀ ਵੀ ਨਹੀਂ ਹੋਈ। ਤਾਂ ਫਿਰ ਸੰਗਤਾਂ ਨੂੰ ਇਹ ਤਾਂ ਦੱਸੋ dhami ਸਾਬ੍ਹ, ਬਾਦਲ ਦਲਿਓ, ਅਜੋਕੇ ਨਰੈਣੂ ਮਹੰਤੋ, ਤੁਸੀਂ ਫਿਰ ਸੰਗਤਾਂ ਨੂੰ ਦੱਸੋ ਕਿ ਪਾਵਨ ਸਰੂਪ ਕਿੱਥੇ ਗਏ, ਕਿੰਨੇ ਕਿਹਨੂੰ ਦਿੱਤੇ, ਕਿਹਦੇ ਕਹਿਣ ਦੇ ਉੱਤੇ ਦਿੱਤੇ, ਉਹ ਪਾਵਨ ਸਰੂਪ ਹੁਣ ਕਿੱਥੇ ਆ, ਕਿਹੜੇ ਹਾਲਾਤਾਂ ਦੇ ਵਿੱਚ ਆ? ਸੰਗਤ ਨੂੰ ਦੱਸੋ ਤਾਂ ਸਹੀ, ਫਿਰ ਸੰਗਤ ਨੂੰ ਸੰਤੁਸ਼ਟ ਤਾਂ ਕਰੋ। ਜਦੋਂ ਤੁਹਾਨੂੰ ਇਹ ਗੱਲ ਦਾ ਪਤਾ ਹੀ ਨਹੀਂ ਕਿ ਉਹ ਪਾਵਨ ਸਰੂਪ ਕਿੱਥੇ ਆ, ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਉਹ ਲਾਪਤਾ ਨਹੀਂ ਹੋਏ? ਕਿਵੇਂ ਕਹਿ ਸਕਦੇ ਹੋ ਕਿ ਗੁੰਮ ਨਹੀਂ ਹੋਏ? ਇਹ ਗੁੰਮ ਹੀ ਹੁੰਦੇ ਆ, ਇਹ ਲਾਪਤਾ ਹੀ ਹੁੰਦੇ ਆ। ਤੇ ਬੇਅਦਬੀ ਵੀ ਹੋ ਸਕਦੀ ਆ, ਹੋ ਸਕਦਾ ਹੋ ਹੀ ਗਈ ਹੋਵੇ ਬੇਅਦਬੀ, ਆਉਂਦੇ ਭਵਿੱਖ ਵਿੱਚ ਇਹ ਵੀ ਗੱਲ ਜਿਹੜੀ ਆ ਉਹ ਸਾਹਮਣੇ ਆ ਜਾਵੇ। ਤੇ ਫਿਰ ਜਿਵੇਂ ਬਰਗਾੜੀ ਬਹਿਬਲ ਕਾਂਡ, ਕੋਟਕਪੂਰਾ ਕਾਂਡ ਹੋਇਆ ਸੀ, ਕੀ ਤੁਸੀਂ ਇਹੋ ਜਿਹੇ ਕਾਂਡ ਦਾ, ਇਹੋ ਜਿਹੀ ਮੰਦਭਾਗੀ ਘਟਨਾ ਦਾ ਦੁਬਾਰਾ ਤੁਸੀਂ ਇੰਤਜ਼ਾਰ ਕਰਦੇ ਪਏ ਹੋ? ਸੰਗਤ ਤੁਹਾਡੇ ਤੋਂ ਪਿਛਲੇ ਪੰਜ ਸਾਲਾਂ ਤੋਂ ਪੁੱਛ ਰਹੀ ਏ ਕਿ ਤੁਸੀਂ ਪਾਵਨ ਸਰੂਪ ਆਰਐਸਐਸ ਨੂੰ ਦਿੱਤੇ ਆ, ਕਿ ਡੇਰਾ ਸਿਰਸਾ ਨੂੰ ਦਿੱਤੇ ਆ ਜਾਂ ਕਿਸੇ ਹੋਰ ਪੰਥ ਵਿਰੋਧੀ ਸ਼ਖਸੀਅਤ ਨੂੰ ਜਾਂ ਡੇਰੇਦਾਰ ਨੂੰ ਦਿੱਤੇ ਆ, ਜਿੱਥੇ ਖਾਲਸਾ ਪੰਥ ਦੀ ਮਰਿਆਦਾ ਲਾਗੂ ਨਹੀਂ ਸੀ ਹੋ ਸਕਦੀ, ਤੇ ਤੁਸੀਂ ਚੋਰੀ ਛਿਪੇ ਜਿਹੜੇ ਆ ਉਹ ਦੇ ਦਿੱਤੇ? ਸੰਗਤ ਨੂੰ ਦੱਸੋ, ਜਿੰਨਾ ਚਿਰ ਤੱਕ ਸੰਗਤ ਨੂੰ ਸੰਤੁਸ਼ਟ ਨਹੀਂ ਕਰੋਗੇ, ਇਸ ਗੱਲ ਦਾ ਸਹੀ ਜਵਾਬ ਨਹੀਂ ਦੇਵੋਗੇ, ਤੁਹਾਡੇ ਉੱਤੇ ਸਵਾਲ ਹੁੰਦੇ ਰਹਿਣਗੇ। ਤੇ ਇੱਕ ਗੱਲ ਮੇਰੀ ਯਾਦ ਰੱਖਿਓ ਬਾਦਲ ਦਲਿਓ, ਜਿਵੇਂ ਕਾਂਗਰਸ ਦੇ ਉੱਤੇ ਜੂਨ ਉੱਨੀ ਸੌ ਚੁਰਾਸੀ, ਨਵੰਬਰ ਉੱਨੀ ਸੌ ਚੁਰਾਸੀ ਸ੍ਰੀ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਹਮਲਾ, ਝੂਠੇ ਪੁਲਿਸ ਮੁਕਾਬਲੇ ਕਲੰਕ ਆ ਨਾ, ਇਸੇ ਤਰ੍ਹਾਂ ਬਾਦਲ ਦਲ ਦੇ ਉੱਤੇ ਦੋ ਹਜ਼ਾਰ ਪੰਦਰਾਂ ਦੀਆਂ ਮੰਦਭਾਗੀ ਘਟਨਾਵਾਂ, ਬੇਅਦਬੀ ਦੀਆਂ ਜਿਹੜੀਆਂ ਘਟਨਾਵਾਂ, ਬਰਗਾੜੀ, ਬਹਿਬਲ, ਕੋਟਕਪੂਰਾ, ਉਹ ਕਲੰਕ ਆ। ਤੇ ਇਸੇ ਤਰ੍ਹਾਂ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਮਾਮਲਾ ਸ਼੍ਰੋਮਣੀ ਕਮੇਟੀ ਦੇ ਉੱਤੇ ਕਲੰਕ ਆ। ਕੀ ਹੁਣ ਸ਼੍ਰੋਮਣੀ ਕਮੇਟੀ ਬਾਦਲ ਕਿਆਂ ਨੇ ਇਹ ਕਲੰਕ ਨਾਲ ਲੈ ਕੇ ਹੀ ਮਰਨਾ ਆ? ਕਿ ਤੁਸੀਂ ਅੱਜ ਵੀ ਸੰਗਤਾਂ ਨੂੰ ਇਨਸਾਫ ਨਹੀਂ ਦੇਣਾ? ਬੜੀ ਤਰਾਸਦੀ ਦੀ ਗੱਲ ਆ ਕਿ ਸਰੂਪ ਮਹਾਰਾਜ ਸਾਹਿਬ ਦੇ ਲਾਪਤਾ ਕਰਨ ਵਾਲੇ ਦੋਸ਼ੀਆਂ ਦੇ ਉੱਤੇ ਪਰਚਾ ਕਰਵਾਉਂਦੇ ਕਰਵਾਉਂਦੇ ਸਿੱਖ ਕੌਮ ਨੂੰ ਪੰਜ ਸਾਲ ਲੱਗ ਗਏ, ਲੰਬਾ ਸੰਘਰਸ਼ ਲੜਨਾ ਪਿਆ। ਤੇ ਐਡਵੋਕੇਟ ਹਰਜਿੰਦਰ ਸਿੰਘ dhami ਜੀ, ਤੁਸੀਂ ਕਿਹੜੇ ਮੂੰਹ ਦੇ ਨਾਲ ਕਹਿ ਰਹੇ ਹੋ? ਤੁਹਾਨੂੰ ਸ਼ਰਮ ਨਹੀਂ ਆਈ? ਤੁਹਾਨੂੰ ਕੋਈ ਚੱਪਣੀ ਨਹੀਂ ਲੱਭੀ? ਤੁਸੀਂ ਨੱਕ ਡੋਬ ਕੇ ਮਰ ਜਾਂਦੇ। ਤੁਸੀਂ ਕਹਿੰਦੇ ਪਏ ਹੋ ਕਿ ਇਹ ਪਰਚੇ ਪਿੱਛੇ ਜਿਹੜੀ ਆ ਮੌਜੂਦਾ ਸਰਕਾਰ ਨੇ ਸਿਆਸਤ ਕੀਤੀ ਆ। dhami ਸਾਬ੍ਹ, ਜੇ ਸਿਆਸਤ ਹੋਈ ਹੁੰਦੀ ਨਾ ਤੇ ਪਰਚਾ ਇੰਨੀ ਲੇਟ ਨਹੀਂ ਸੀ ਹੋਣਾ। ਜਿਸ ਸਮੇਂ ਇਹ ਮਾਮਲਾ ਸਾਹਮਣੇ ਆਇਆ ਸੀ ਸੰਨ ਦੋ ਹਜ਼ਾਰ ਵੀਹ ਦੇ ਵਿੱਚ, ਉਸ ਸਮੇਂ ਬਾਦਲਾਂ ਦੀ ਵਿਰੋਧੀ ਸਰਕਾਰ ਸੀ, ਕੈਪਟਨ ਦੀ ਸਰਕਾਰ, ਤੇ ਜੇ ਸਿਆਸਤ ਹੋਈ ਹੁੰਦੀ ਤੇ ਉਦੋਂ ਹੀ ਤੁਹਾਡੇ ਉੱਤੇ ਪਰਚਾ ਹੋ ਜਾਣਾ ਸੀ। ਪਰ ਉਦੋਂ ਕੈਪਟਨ ਨੇ ਬਾਦਲ ਕਿਆਂ ਨੂੰ ਬਚਾਇਆ, ਬਾਦਲ ਕਿਆਂ ਨੇ ਤੁਹਾਨੂੰ ਬਚਾ ਲਿਆ। ਫਿਰ ਜਿਹੜੀ ਖੱਡ ਵਿੱਚ ਪਹਿਲਾਂ ਬਾਦਲ ਡਿੱਗਾ ਸੀ, ਉਸੇ ਵਿੱਚ ਹੀ ਕੈਪਟਨ ਡਿੱਗ ਪਿਆ। ਤੇ ਜੇ ਭਗਵੰਤ ਮਾਨ ਵੀ ਕਾਰਵਾਈ ਨਾ ਕਰਦਾ, ਹਾਈ ਕੋਰਟ ਦੇ ਆਦੇਸ਼ ਨਾ ਹੁੰਦੇ, ਭਾਈ ਬਲਦੇਵ ਸਿੰਘ ਵਡਾਲਾ ਲੰਬਾ ਸੰਘਰਸ਼ ਪੰਜ ਸਾਲਾਂ ਦਾ ਨਾ ਕਰਦੇ, ਸਤਿਕਾਰ ਕਮੇਟੀਆਂ, ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ, ਜਥਾ ਸਰਬੱਤ ਖਾਲਸਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਦਲ ਖਾਲਸਾ ਅਤੇ ਹੋਰ ਪੰਥਕ ਜਥੇਬੰਦੀਆਂ, ਪੰਥਕ ਗੁਰਸਿੱਖ ਸੰਗਤਾਂ ਸੰਘਰਸ਼ ਨਾ ਕਰਦੀਆਂ ਤੇ ਸ਼ਾਇਦ ਅੱਜ ਵੀ ਦੋਸ਼ੀਆਂ ਦੇ ਉੱਤੇ ਪਰਚਾ ਨਾ ਹੁੰਦਾ। ਜੇ ਇਹ ਸਿਆਸਤ ਹੀ ਹੋਈ ਹੁੰਦੀ ਤੇ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਸੀ ਨਾ, ਫਿਰ ਪਰਚਾ ਤੁਹਾਡੇ ਉੱਤੇ ਉਦੋਂ ਹੀ ਹੋ ਜਾਣਾ ਸੀ। ਪਰ ਇਹ ਜਿਹੜਾ ਪਰਚਾ ਹੋਇਆ ਆ, ਇਹ ਸਿੱਖ ਸੰਘਰਸ਼, ਇਹ ਸਿੱਖ ਸੰਗਤਾਂ ਦੇ ਸੰਘਰਸ਼ ਦੀ ਜਿਹੜੀ ਆ ਉਹ ਜਿੱਤ ਆ, ਇਹ ਖਾਲਸਾ ਪੰਥ ਦੀ ਜਿੱਤ ਆ, ਤੇ ਇਹ ਬਾਦਲ ਕਿਆਂ ਦੀ, ਨਰੈਣੂ ਮਹੰਤ ਦੇ ਕੋੜਮੇ ਦੀ ਜਿਹੜੀ ਕਰਾਰੀ ਹਾਰ ਆ। ਤੁਸੀਂ ਕਹਿ ਰਹੇ ਹੋ ਕਿ ਅਸੀਂ ਪਰਚਾ ਇਸ ਕਰਕੇ ਨਹੀਂ ਦਰਜ ਕਰਵਾਇਆ ਕਿਉਂਕਿ ਅਸੀਂ ਆਪਣੇ ਪ੍ਰਬੰਧ ਵਿੱਚ ਸਿਆਸੀ ਦਖਲ ਨਹੀਂ ਚਾਹੁੰਦੇ। ਤੇ dhami ਸਾਬ੍ਹ ਜਾਂ ਹੋਰ ਬਾਦਲ ਦਲਿਓ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਦਾ ਮਾਮਲਾ ਆਇਆ ਪਾਵਨ ਸਰੂਪਾਂ ਦਾ, ਉਦੋਂ ਤੁਸੀਂ ਕਹਿੰਦੇ ਹੋ ਕਿ ਦਖਲ ਨਹੀਂ ਚਾਹੁੰਦੇ ਕਾਨੂੰਨ ਦਾ ਜਾਂ ਸਿਆਸੀ ਲੋਕਾਂ ਦਾ ਜਾਂ ਸਿਆਸਤ ਦਾ। ਤੇ ਜਦੋਂ ਸੁਖਬੀਰ ਸਿੰਘ ਬਾਦਲ ਸਿਆਸਤ ਕਰਦਾ ਆ, ਜਥੇਦਾਰਾਂ ਨੂੰ ਵਰਤਦਾ ਆ, ਜਦੋਂ ਬੇਅਦਬੀਆਂ ਕਰਦਾ ਆ, ਜਦੋਂ ਸ਼੍ਰੋਮਣੀ ਕਮੇਟੀ ਦੀਆਂ ਗੋਲਕਾਂ ਦੇ ਵਿੱਚੋਂ ਪਚਾਨਵੇਂ ਲੱਖ ਰੁਪਏ ਦੇ ਇਸ਼ਤਿਹਾਰ ਜਿਹੜੇ ਆ ਉਹ ਦਿਵਾਉਂਦਾ ਆ, ਸਿਰਸੇ ਵਾਲੇ ਨੂੰ ਮਾਫੀ ਦਿਵਾਉਂਦਾ, ਤੁਹਾਨੂੰ ਉਦੋਂ ਸਿਆਸਤ ਨਹੀਂ ਦਿਸਦੀ? ਉਦੋਂ ਅੰਨੇ ਹੋਏ ਹੁੰਦੇ ਹੋ? ਉਦੋਂ ਤੁਹਾਡੇ ਮੂੰਹ ਦੇ ਵਿੱਚ ਘੁੰਗਣੀਆਂ ਕਿਉਂ ਪੈ ਜਾਂਦੀਆਂ ਆ? ਹੁਣ ਤੁਸੀਂ ਕਹਿੰਦੇ ਹੋ ਕਿ ਅਸੀਂ ਸਮਰੱਥ ਹਾਂ। ਜੇ ਤੁਸੀਂ ਸਮਰੱਥ ਹੁੰਦੇ ਨਾ ਸ਼੍ਰੋਮਣੀ ਕਮੇਟੀ ਵਾਲਿਓ, ਤੇ ਫਿਰ ਤੁਸੀਂ ਉਹਨਾਂ ਦੋਸ਼ੀਆਂ ਨੂੰ ਬਣਦੀਆਂ ਸਜ਼ਾਵਾਂ ਦਿੰਦੇ ਜਿਹਦੇ ਨਾਲ ਸਿੱਖ ਕੌਮ ਸੰਗਤ ਸੰਤੁਸ਼ਟ ਹੁੰਦੀ। ਤੁਸੀਂ ਤਾਂ ਖੁਦ ਕਿਹਾ ਸੀ ਉਸ ਸਮੇਂ ਦੇ ਤਤਕਾਲੀ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਨੇ ਅਤੇ ਉਸ ਸਮੇਂ ਦੇ ਐਡਵੋਕ ਉਸ ਸਮੇਂ ਦੇ ਜਨਰਲ ਸਕੱਤਰ ਐਡਵੋਕੇਟ dhami ਨੇ ਕਿ ਪਰਚਾ ਕਰਾਵਾਂਗੇ, ਕਰਾਇਆ ਕਿਉਂ ਨਹੀਂ? ਦੱਸੋ। ਤੁਸੀਂ ਕਹਿੰਦੇ ਕਿ ਸਾਨੂੰ ਕੁਝ ਸੰਪਰਦਾਵਾਂ ਨੇ ਰੋਕਿਆ, ਦੱਸੋ ਕਿਹੜੀਆਂ ਸੰਪਰਦਾਵਾਂ? ਨਾਂ ਦੱਸੋ, ਦੱਸੋ। ਪਿਛਲੇ ਪੰਜ ਸਾਲਾਂ ਤੋਂ ਤੁਹਾਡੇ ਤੋਂ ਪੁੱਛ ਰਹੇ ਹਾਂ, ਦੱਸੋ ਕਿਹੜੀ ਸੰਪਰਦਾ ਆ ਜਿਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦੋਸ਼ੀਆਂ ਨੂੰ ਬਚਾਉਣ ਦਾ ਯਤਨ ਕੀਤਾ? ਨਾਂ ਲਓ ਉਸ ਸੰਪਰਦਾ ਦਾ। ਤੁਸੀਂ ਕਹਿੰਦੇ ਹੋ ਕਿ ਕੁਝ ਮੁਖੀਆਂ ਨੇ, ਦੱਸੋ ਕਿਹੜੇ ਮੁਖੀ ਆ, ਧੌਣੋਂ ਫੜ ਕੇ ਲਿਆਈਏ ਉਹ ਵੀ ਅਸੀਂ। ਤੁਸੀਂ ਕਹਿੰਦੇ ਹੋ dhami ਸਾਬ੍ਹ ਬਾਦਲ ਦਲਿਓ ਜਾਂ ਨਰਾਇਣ ਮਹੰਤਾਂ ਦਾ ਜਿਹੜਾ ਹੋਰ ਕੋੜਮਾ ਆ, ਤੁਸੀਂ ਕਹਿੰਦੇ ਹੋ ਸਾਨੂੰ ਕੁਝ ਵਿਦਵਾਨਾਂ ਨੇ ਕਿਹਾ, ਦੱਸੋ ਕਿਹੜੇ ਵਿਦਵਾਨ ਆ, ਉਹਨਾਂ ਦੇ ਗਲ ਦੇ ਵਿੱਚ ਵੀ ਰੱਸਾ ਪਾ ਕੇ ਲਿਆਈਏ। ਦੱਸੋ। ਤੋ ਸ਼ਰਮ ਕਰੋ, ਜਿਨ੍ਹਾਂ ਨੇ ਵੀ ਤੁਹਾਨੂੰ ਕਿਹਾ ਆ ਨਾ, ਤੁਸੀਂ ਖੁਦ ਹੀ ਉਹਨਾਂ ਦੀ ਧੌਣ ਤੇ ਗੋਡਾ ਰੱਖਦੇ, ਤੁਹਾਨੂੰ ਸ਼ਰਮ ਨਹੀਂ ਆਈ? ਅੱਗੇ ਜਦੋਂ ਪਾਵਨ ਸਰੂਪ ਮਹਾਰਾਜ ਸਾਹਿਬ ਜੀ ਦਾ ਜਵਾਹਰ ਕੇ ਤੋਂ ਚੋਰੀ ਹੋਇਆ ਸੀ ਤੇ ਤੁਹਾਨੂੰ ਪਤਾ ਨਹੀਂ ਬਾਅਦ ਵਿੱਚ ਬਰਗਾੜੀ ਵਿੱਚ ਕੀ ਕੁਝ ਹੋਇਆ, ਕੋਟਕਪੂਰੇ ਵਿੱਚ ਕੀ ਹੋਇਆ? ਕਿ ਹੁਣ ਤੁਸੀਂ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਵਿੱਚ ਵੀ ਇਹੋ ਜਿਹੀ ਘਟਨਾ ਵਾਪਰੇ ਇੰਤਜ਼ਾਰ ਕਰਦੇ ਪਏ ਹੋ? ਤੁਸੀਂ ਕਹਿੰਦੇ ਪੁਲਿਸ ਦਾ ਦਖਲ ਨਹੀਂ ਚਾਹੁੰਦੇ, ਤੇ ਜਦੋਂ ਸ਼੍ਰੋਮਣੀ ਕਮੇਟੀ ਵਾਲਿਓ ਜਵਾਬ ਦਿਓ, ਹਰ ਸਾਲ ਛੇ ਜੂਨ ਵਾਲੇ ਦਿਨ ਜਿਹੜੇ ਨੌਜਵਾਨ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੂੰ ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਆਉਂਦੇ ਆ, ਉੱਥੇ ਕੌਮ ਦੇ ਨਾਅਰੇ ਲਗਾਉਂਦੇ ਆ, ਤੁਸੀਂ ਉਹਨਾਂ ਉੱਤੇ ਪਰਚੇ ਦਰਜ ਕਰਵਾਉਂਦੇ ਕਿ ਨਹੀਂ? ਆਹ ਜਿਹੜੇ ਸ਼੍ਰੋਮਣੀ ਕਮੇਟੀ ਦੀ ਇੱਕ ਗੁੰਡਾ ਟਾਸਕ ਫੋਰਸ ਆ, ਤੁਸੀਂ ਡਾਂਗਾ ਮਾਰਦੇ ਤੇ ਨਹੀਂ? ਡਾਂਗਾ ਮਾਰ ਕੇ ਪੁਲਿਸ ਤੋਂ ਫੜਾਉਂਦੇ ਕਿ ਨਹੀਂ? ਜਦੋਂ ਦਰਬਾਰ ਸਾਹਿਬ ਦੇ ਵਿੱਚ ਬੇਅਦਬੀ ਹੋਈ ਸੀ, ਸਮੇਂ-ਸਮੇਂ ਦੇ ਉੱਤੇ ਦੋ ਤਿੰਨ ਘਟਨਾਵਾਂ ਹੋ ਚੁੱਕੀਆਂ ਹੋਈਆਂ, ਕੱਲੀ ਮੈਂ ਸੰਨ ਦੋ ਹਜ਼ਾਰ ਵੀਹ ਇੱਕੀ ਵਾਲੀ ਗੱਲ ਨਹੀਂ ਕਰ ਰਿਹਾ, ਇਸ ਤੋਂ ਪਹਿਲਾਂ ਵੀ ਹੋ ਚੁੱਕੀਆਂ, ਕਿ ਤੁਸੀਂ ਉਹਨਾਂ ਦੋਸ਼ੀਆਂ ਨੂੰ ਪੁਲਿਸ ਦੇ ਕੋਲ ਫੜਾਇਆ ਸੀ ਕਿ ਨਹੀਂ? ਤੁਸੀਂ ਪਰਚਾ ਦਰਜ ਕਰਵਾਇਆ ਕਿ ਨਹੀਂ ਸੀ? ਜਦੋਂ ਸ਼੍ਰੋਮਣੀ ਕਮੇਟੀ ਦੇ ਇਜਲਾਸ ਹੁੰਦੇ ਆ, ਤੁਸੀਂ ਦੱਸੋ ਉਦੋਂ ਸਰਕਾਰੀ ਅਧਿਕਾਰੀ ਉੱਥੇ ਬਹਿੰਦੇ ਕਿ ਨਹੀਂ? ਡਿਪਟੀ ਕਮਿਸ਼ਨਰ ਜਾਂ ਪੁਲਿਸ ਕਮਿਸ਼ਨਰ ਬਹਿੰਦੇ ਆ ਕਿ ਨਹੀਂ? ਤੁਸੀਂ ਦੱਸੋ ਜਿਹੜੇ ਅਕਾਲ ਤਖਤ ਸਾਹਿਬ ਦੇ ਸ਼੍ਰੋਮਣੀ ਕਮੇਟੀ ਵੱਲੋਂ ਥਾਪੇ ਹੋਏ ਜਥੇਦਾਰ ਹੁੰਦੇ ਆ, ਉਹ ਸਰਕਾਰੀ ਗਨਮੈਨ ਲੈਂਦੇ ਆ ਕਿ ਨਹੀਂ? ਦੱਸੋ ਕਿੱਥੇ ਤੁਹਾਡੇ ਵਿੱਚ ਸ਼੍ਰੋਮਣੀ ਕਮੇਟੀ ਦਾ ਤੇ ਬਹੁਤ ਸਾਰਾ ਜਿਹੜਾ ਪ੍ਰਬੰਧ ਆ, ਉਹ ਤੇ ਕੋਈ ਪ੍ਰਾਈਵੇਟ ਅਦਾਰਾ ਤੇ ਹੈ ਨਹੀਂ। ਬਹੁਤ ਸਾਰੇ ਜਿਹੜੇ ਤੁਸੀਂ ਕੰਮ ਹੋ ਉਹ ਸਰਕਾਰ ਦੇ ਅਧੀਨ ਹੋ ਕੇ ਵੀ ਤੇ ਚੋਣਾਂ ਕਰਵਾਉਂਦੇ ਹੋ, ਤੇ ਫਿਰ ਤੁਸੀਂ ਬੇਅਦਬੀ ਦੇ ਦੋਸ਼ੀਆਂ ਨੂੰ ਬਚਾਉਣ ਦਾ ਠੇਕਾ ਕਿਉਂ ਚੁੱਕਿਆ ਹੋਇਆ ਹੈ? ਤੁਹਾਨੂੰ ਸ਼ਰਮ ਨਹੀਂ ਆਉਂਦੀ? ਜਿਹੜੀਆਂ ਸਿੱਖ ਸੰਗਤਾਂ, ਜਿਹੜੇ ਪੰਥ ਪ੍ਰਸਤ ਗੁਰਸਿੱਖ ਉੱਥੇ ਚਾਲੀ ਦਿਨ ਜਿਨ੍ਹਾਂ ਨੇ ਮੋਰਚਾ ਲਾਇਆ ਸੀ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਅੱਗੇ, ਤੁਸੀਂ ਉਹਨਾਂ ਦੇ ਨਾਲ ਸਲੂਕ ਕੀ ਕੀਤਾ, ਵਤੀਰਾ ਕੀ ਕੀਤਾ? ਤੁਸੀਂ ਤਾਂ ਉਸ ਦਿਨ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਨੂੰ ਇੱਕ ਬੁੱਚੜਖਾਨਾ, ਇੱਕ ਸੀਆਈਏ ਸਟਾਫ, ਇੱਕ ਤਸੀਹਾ ਕੇਂਦਰ ਬਣਾ ਕੇ ਰੱਖ ਦਿੱਤਾ ਸੀ। ਤੇ ਤੁਸੀਂ ਉਹਨਾਂ ਗੁਰਸਿੱਖਾਂ ਨੂੰ ਜਿਹੜੇ ਲਾਪਤਾ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਇਨਸਾਫ ਮੰਗਦੇ ਪਏ ਸੀ, ਕਹਿੰਦੇ ਸੀ ਦੋਸ਼ੀਆਂ ਦੇ ਉੱਤੇ ਕਾਰਵਾਈ ਕਰੋ, ਤੇ ਤੁਸੀਂ ਉਲਟਾ ਉਹਨਾਂ ਦੇ ਸਰੀਰਾਂ ਦੇ ਉੱਤੇ ਹੀ, ਸਿੱਖਾਂ ਦੇ ਸਰੀਰਾਂ ਦੇ ਉੱਤੇ ਹੀ ਜਿਹੜੇ ਜ਼ਖਮ ਆ ਉਹ ਦੇ ਦਿੱਤੇ। ਤੁਸੀਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਹੀ ਦਰਬਾਰ ਸਾਹਿਬ ਦੇ ਬਿਲਕੁਲ ਨੇੜੇ ਪੰਥ ਪ੍ਰਸਤ ਗੁਰਸਿੱਖਾਂ ਦੇ ਕੇਸ ਪੁੱਟੇ, ਉਹ ਤੁਹਾਨੂੰ ਸ਼ਰਮ ਨਾ ਆਈ? ਤੁਸੀਂ ਦਸਤਾਰਾਂ ਲਾਹ ਦਿੱਤੀਆਂ, ਤੁਸੀਂ ਕਕਾਰ ਖੋਹ ਲਏ, ਤੁਸੀਂ ਜੇਬਾਂ ਦੇ ਵਿੱਚੋਂ ਜਿਹੜੇ ਪੈਸੇ ਆ ਉਹ ਵੀ ਕੱਢ ਲਏ, ਤੁਸੀਂ ਡਾਂਗਾਂ ਤਲਵਾਰਾਂ ਮਾਰ ਕੇ ਤੇ ਕਿੰਨਾ ਉਹਨਾਂ ਗੁਰਸਿੱਖਾਂ ਦੇ ਉੱਤੇ ਜ਼ੁਲਮ ਤਸ਼ੱਦਦ ਕੀਤਾ। ਜਿਹੜਾ ਮੁਗਲ ਜ਼ਾਲਮ ਤਸ਼ੱਦਦ ਕਰਦੇ ਹੁੰਦੇ ਸੀ, ਬੁੱਚੜ ਪੁਲਸੀਏ ਕਰਦੇ ਹੁੰਦੇ ਸੀ, ਉਹੀ ਕੁਝ ਪੰਥ ਪ੍ਰਸਤ ਗੁਰਸਿੱਖਾਂ ਨੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਜਿਹੜਾ ਹੰਢਾਇਆ। ਤੁਸੀਂ ਤੇ ਸਾਕਾ ਨਨਕਾਣਾ ਸਾਹਿਬ ਵਰਗਾ ਜਿਹੜਾ ਸਾਕਾ ਆ ਇੱਕ ਹੋਰ ਉਸ ਦਿਨ ਚੌਵੀ ਅਕਤੂਬਰ ਦੋ ਹਜ਼ਾਰ ਵੀਹ ਨੂੰ ਦੁਹਰਾ ਦਿੱਤਾ। ਤੁਹਾਡੇ ਉੱਤੇ ਇੱਕ ਬਹੁਤ ਵੱਡਾ ਜਿਹੜਾ ਕਲੰਕ ਆ ਉਹ ਲੱਗ ਚੁੱਕਾ ਹੋਇਆ ਆ ਤੇ ਖਾਲਸਾ ਪੰਥ ਤੁਹਾਨੂੰ ਮਾਫ ਨਹੀਂ ਕਰੇਗਾ ਤੇ ਪਾਵਨ ਸਰੂਪਾਂ ਦਾ ਜਿਹੜਾ ਇਨਸਾਫ ਆ ਇਹ ਖਾਲਸਾ ਪੰਥ ਲੈ ਕੇ ਰਹੇਗਾ। ਸ਼੍ਰੋਮਣੀ ਕਮੇਟੀ ਵਾਲਿਓ, ਬਾਦਲ ਦਲਿਓ, ਸ਼ਰਮ ਕਰੋ, ਸ਼ਰਮ। ਆ ਸੁਖਬੀਰ ਸਿੰਘ ਬਾਦਲ ਮਾਫੀਆਂ ਮੰਗਦਾ ਫਿਰਦਾ ਸੀ ਤੇ ਇਦਾਂ ਹੀ ਭਵਿੱਖ ਵਿੱਚ ਤੁਸੀਂ ਸਾਰੇ ਜਿਹੜੇ ਮਾਫੀਆਂ ਆ ਉਹ ਮੰਗਦੇ ਫਿਰਿਓ। ਇੱਕ ਗੱਲ ਯਾਦ ਰੱਖਿਓ, ਇਹ ਕਹਿ ਕੇ ਮੈਂ ਸਮਾਪਤੀ ਕਰਦਾ ਆ, ਜਿਹੜੇ ਗੁਰੂ ਦੇ ਨਹੀਂ ਹੋਏ ਉਹ ਅੱਜ ਵੀ ਮੋਏ ਤੇ ਕੱਲ੍ਹ ਵੀ ਮੋਏ। ਜਿਵੇਂ ਤੁਸੀਂ ਸਿਆਸਤ ਖੇਡਦੇ ਪਏ ਹੋ, ਜਿਵੇਂ ਤੁਸੀਂ ਸੰਗਤਾਂ ਨੂੰ ਦਰ ਦਰ ਉੱਤੇ ਭਟਕਾ ਰਹੇ ਹੋ, ਜਿਵੇਂ ਤੁਸੀਂ ਸਾਡੇ ਗੁਰੂ ਨੂੰ ਜਿਹੜਾ ਰੋਲਿਆ, ਜਿਵੇਂ ਤੁਸੀਂ ਸਿੱਖ ਸੰਗਤਾਂ ਨੂੰ ਜਿਹੜੇ ਜ਼ਖਮ ਆ ਉਹ ਦਿੱਤੇ ਸੀ, ਇਸੇ ਤਰ੍ਹਾਂ ਜਿਹੜੇ ਆ ਉਹ ਤੁਸੀਂ ਰੋਲੋਗੇ। ਭੁੱਲ ਜਾਇਓ ਕਿ ਤੁਹਾਡੇ ਤੋਂ ਸਿਆਸਤ ਆਏਗੀ। ਜੋ ਕੁਝ ਤੁਹਾਡੇ ਨਾਲ ਦੋ ਹਜ਼ਾਰ ਸਤਾਰਾਂ ਵਿੱਚ, ਉੱਨੀ ਵਿੱਚ, ਦੋ ਹਜ਼ਾਰ ਬਾਈ ਦੀਆਂ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਤੇ ਵਿਧਾਨ ਸਭਾ ਵਿੱਚ ਹੋਇਆ ਸੀ, ਅੱਗੇ ਵੀ ਸਹਿਣ ਦੇ ਲਈ ਹੁਣ ਤਿਆਰ ਹੋ ਜਾਓ। ਜੇਕਰ ਇਨਸਾਫ ਨਹੀਂ ਨਾ ਦਿਓਗੇ ਤੇ ਭੁੱਲ ਜਾਇਓ ਕਿ ਖਾਲਸਾ ਪੰਥ ਤੁਹਾਨੂੰ ਮਾਫ ਕਰੇਗਾ। ਪਰ ਗੁਰੂ ਸਾਹਿਬ ਜੀ ਦੇ ਅਦਬ ਸਤਿਕਾਰ ਦੇ ਲਈ ਖਾਲਸਾ ਪੰਥ ਪਹਿਲਾਂ ਵੀ ਜੂਝਦਾ ਰਿਹਾ ਸੀ ਤੇ ਜੂਝਦਾ ਰਹੇਗਾ। ਸ਼੍ਰੋਮਣੀ ਕਮੇਟੀ ਵਾਲਿਓ, ਤੁਹਾਡੇ ਉੱਤੇ ਲਾਹਨਤ ਆ, ਲਾਹਨਤ ਆ, ਲਾਹਨਤ ਆ, ਜਿਹੜੇ ਅੱਜ ਵੀ ਤੁਸੀਂ ਦੋਸ਼ੀਆਂ ਨੂੰ ਬਚਾਉਣ ਦਾ ਜਿਹੜਾ ਯਤਨ ਆ ਉਹ ਕਰ ਰਹੇ ਹੋ।